ਦਸ ਬੈਰਾਗਨ ਮੋਹਿ ਬਸ ਕੀਨੀ, ਪਾਂਚੋਂ ਕਾ ਮਿਟ ਨਾਵੋ। 70 ਦੋਏ ਭਰੇ ਅੰਮ੍ਰਿਤ ਸਰ, ਬਿਖ ਕੋ ਮਾਰ ਕਢਾਵੋ। ਭਗਤ ਨਾਮਦੇਵ ਜੀ ਕਹਿੰਦੇ ਕਿ ਮੈਂ ਪ੍ਰਭੂ ਦੇ ਨਾਮ ਦਾ ਬੈਰਾਗੀ ਬਣ ਕੇ ਆਪਣੀਆਂ ਦਸੇ ਵੈਰਾਗਣ ਇੰਦਰੀਆਂ ਨੂੰ ਆਪਣੇ ਵਸ ਵਿੱਚ ਕਰ ਲਿਆ ਹੈ। 10 ਬੈਰਾਗਣ ਮੋਹੇ ਬਸ ਕੀਨੀ, ਪਾਂਚੋਂ ਕਾ ਮਿਟ ਨਾਵੋ। ਮੇਰੇ ਸਰੀਰ ਦੇ ਵਿੱਚੋਂ, ਮੇਰੇ ਮਨ ਦੇ ਵਿੱਚੋਂ ਕਾਮ ਆਦਿਕ ਪੰਜਾਂ ਵਿਕਾਰਾਂ ਦਾ ਨਾਮੋ ਨਿਸ਼ਾਨ ਮਿਟ ਗਿਆ ਹੈ। 70 ਦੋਏ ਭਰੇ ਅੰਮ੍ਰਿਤਸਰ। 70 ਦੋਏ ਤੋਂ ਭਾਵ ਹੈ 72,000। ਉਹਨਾਂ ਵੇਲਿਆਂ ਦੇ ਵਿੱਚ ਮੰਨਿਆ ਜਾਂਦਾ ਹੋਣਾ ਕਿ ਸਰੀਰ ਦੇ ਅੰਦਰ 72,000 ਨਾੜੀਆਂ ਨੇ। ਭਗਤ ਨਾਮਦੇਵ ਜੀ ਕਹਿੰਦੇ ਮੇਰੀਆਂ 72,000 ਨਾੜੀਆਂ ਨਾਮ ਅੰਮ੍ਰਿਤ ਦੇ ਨਾਲ ਭਰੀਆਂ ਹੋਈਆਂ ਨੇ। ਬਿਖ ਕਉ ਮਾਰ ਕਢਾਵੋ, ਤੇ ਮੈਂ ਆਪਣੇ ਅੰਦਰੋਂ ਮਾਇਆ ਦੇ ਜ਼ਹਿਰ ਦਾ ਪੂਰਨ ਤੌਰ ਤੇ ਨਾਸ ਕਰ ਦਿੱਤਾ ਹੈ। ਇਹ ਸਾਰਾ ਕੁਝ ਕਿਵੇਂ ਹਾਸਲ ਕੀਤਾ? ਪ੍ਰਭੂ ਦੇ ਨਾਮ ਦਾ ਵੈਰਾਗੀ ਬਣ ਕੇ। ਵੈਰਾਗ ਇੱਕ ਐਸੀ ਅਵਸਥਾ ਹੈ ਜਿਹੜੀ ਤੁਹਾਨੂੰ ਅੰਦਰ ਤੱਕ ਟੁੰਬਦੀ ਹੈ। ਗੁਰਬਾਣੀ ਦਾ ਜੋ ਸ਼ਬਦ ਕੀਰਤਨ ਹੈ ਉਹ ਵੈਰਾਗਮਈ ਹੈ। ਜੇ ਕਦੇ ਧਿਆਨ ਦੇ ਨਾਲ ਅਸੀਂ ਸ਼ਬਦ ਕੀਰਤਨ ਨੂੰ ਸੁਣਦੇ ਹਾਂ, ਚਿੱਤ ਲਾ ਕੇ ਸੁਣਦੇ ਹਾਂ, ਤਾਂ ਉਹ ਸੰਗੀਤ, ਉਹ ਬੋਲ ਸਾਡੇ ਅੰਦਰ ਤੱਕ ਕੁਝ ਨਾ ਕੁਝ ਹਿਲਾਉਂਦੇ ਹੈ, ਸਾਨੂੰ ਅੰਦਰੋਂ ਟੁੰਬਦੇ ਆ, ਝੰਜੋੜਦੇ ਆ। ਅਸੀਂ ਉਸ ਸੰਗੀਤ ਨੂੰ ਮਹਿਸੂਸ ਕਰ ਪਾਉਂਦੇ ਹਾਂ। ਇੱਕ ਅਜੋਕਾ ਸੰਗੀਤ ਹੈ ਜਿਹਦੇ 'ਚ ਕਿ ਬੀਟ ਮਸ਼ਹੂਰ ਹੈ, ਉਹ ਸੁਣ ਸੁਣ ਕੇ ਸਾਡਾ ਨੱਚਣ ਨੂੰ ਦਿਲ ਤੇ ਕਰਦਾ, ਪਰ ਉਹ ਸੰਗੀਤ ਸਾਨੂੰ ਅੰਦਰ ਨਹੀਂ ਟੁੰਬਦਾ। ਅਜੋਕਾ ਸੰਗੀਤ ਜਿਹੜਾ ਹੈ ਉਹ ਸਾਡੀ ਰੂਹ ਤੱਕ ਨਹੀਂ ਪਹੁੰਚਦਾ, ਪਰ ਜੋ ਗੁਰਬਾਣੀ ਦਾ ਵੈਰਾਗਮਈ ਕੀਰਤਨ ਹੈ ਉਹ ਸਾਡੀ ਰੂਹ ਨੂੰ ਛੇੜਦਾ ਹੈ। ਉਹਨੂੰ ਅਸੀਂ ਆਪਣੇ ਧੁਰ ਅੰਦਰ ਤੱਕ ਮਹਿਸੂਸ ਕਰ ਪਾਉਂਦੇ ਹਾਂ। ਤੇ ਹੁਣ ਸੋਚੋ ਕਿ ਜੇ ਉਹ ਅਵਸਥਾ ਸਾਡੀ ਸਦਾ ਹੀ ਬਣੀ ਰਹੇ, ਕਿਉਂਕਿ ਉਸ ਅਵਸਥਾ ਦੇ ਵਿੱਚ ਅਸੀਂ ਸਿਰਫ ਤੇ ਸਿਰਫ ਉਸ ਸੰਗੀਤ ਨੂੰ, ਉਹਨਾਂ ਬੋਲਾਂ ਨੂੰ ਗ੍ਰਹਿਣ ਕਰ ਰਹੇ ਹੁੰਦੇ ਹਾਂ, ਉਸ ਅਨੁਭਵ ਦੇ ਵਿੱਚ ਹੁੰਦੇ ਹਾਂ, ਸਾਡੇ ਮਨ ਦੇ ਵਿੱਚ ਹੋਰ ਕੁਝ ਨਹੀਂ ਚੱਲ ਰਿਹਾ ਹੁੰਦਾ। ਤੇ ਜੇ ਉਹੀ ਅਵਸਥਾ ਸਾਡੀ ਸਦਾ ਹੀ ਬਣੀ ਰਹੇ, ਪਰਮਾਤਮਾ ਦਾ ਨਾਮ, ਗੁਰਬਾਣੀ ਦੇ ਬੋਲ ਸਾਡੇ ਮਨ ਦੇ ਵਿੱਚ ਸੰਗੀਤਮਈ ਧੁਨਾਂ ਦੇ ਵਿੱਚ ਸਦਾ ਹੀ ਗੂੰਜਦੇ ਰਹਿਣ, ਤਾਂ ਅਸੀਂ ਸਦਾ ਹੀ ਉਸ ਅਨੁਭਵ ਦੇ ਵਿੱਚ ਰਹਿ ਸਕਦੇ ਹਾਂ, ਮਾਇਕ ਫੁਰਨਿਆਂ ਤੋਂ ਦੂਰ ਰਹਿ ਸਕਦੇ ਹਾਂ।
ਇਸੇ ਲਈ ਭਗਤ ਨਾਮਦੇਵ ਜੀ ਕਹਿੰਦੇ ਨੇ ਕਿ ਮੈਂ ਪ੍ਰਭੂ ਦੇ ਨਾਮ ਦਾ ਵੈਰਾਗੀ ਬਣ ਕੇ ਆਪਣੇ ਅੰਦਰੋਂ ਵਿਕਾਰ ਖਤਮ ਕਰ ਲਏ ਨੇ, ਆਪਣੀ ਰਗ ਰਗ ਦੇ ਵਿੱਚ ਪ੍ਰਮਾਤਮਾ ਦਾ ਨਾਮ ਅੰਮ੍ਰਿਤ ਭਰ ਲਿਆ ਹੈ।
ਪਾਛੈ ਬਹੁਰ ਨਾ ਆਵਣ ਪਾਵੋ, ਅੰਮ੍ਰਿਤ ਬਾਣੀ ਘਟ ਤੇ ਉਚਰੋ, ਆਤਮ ਕੋ ਸਮਝਾਵੋ। ਰਹਾਉ।
ਕਹਿੰਦੇ ਹੁਣ ਮੈਂ ਮੁੜ ਮੁੜ ਜਨਮ ਮਰਨ ਵਿੱਚ ਨਹੀਂ ਆਵਾਂਗਾ, ਕਿਉਂਕਿ ਮੈਂ ਚਿੱਤ ਜੋੜ ਕੇ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਉਚਾਰਦਾ ਹਾਂ ਤੇ ਆਪਣੇ ਆਤਮਾ ਨੂੰ ਸਹੀ ਜੀਵਨ ਦੀ ਸਿੱਖਿਆ ਦਿੰਦਾ ਰਹਿੰਦਾ ਹਾਂ।
ਬਜਰ ਕੁਠਾਰ ਮੋਹਿ ਹੈ ਛੀਨਾ, ਕਰ ਮਿੰਨਤ ਲਗ ਪਾਵੋ। ਸੰਤਨ ਕੇ ਹਮ ਉਲਟੇ ਸੇਵਕ, ਭਗਤਨ ਤੇ ਡਰ ਪਾਵੋ।
ਆਪਣੇ ਸਤਿਗੁਰੂ ਦੇ ਚਰਨੀ ਲੱਗ ਕੇ ਗੁਰੂ ਅੱਗੇ ਅਰਜ਼ੋਈ ਕਰਕੇ ਭਗਤ ਨਾਮਦੇਵ ਜੀ ਕਹਿੰਦੇ ਕਿ ਕਾਲ ਦੇ ਹੱਥੋਂ ਮੈਂ ਉਸ ਦਾ ਭਿਆਨਕ ਕੁਹਾੜਾ ਖੋਹ ਲਿਆ ਹੈ। ਹੁਣ ਕਾਲ ਪਾਸੋਂ ਡਰਨ ਦੇ ਥਾਂ ਮੈਂ ਉਲਟਾ ਭਗਤ ਜਨਾਂ ਤੋਂ ਡਰਦਾ ਹਾਂ, ਉਹਨਾਂ ਦੇ ਅਦਬ ਦੇ ਵਿੱਚ ਰਹਿੰਦਾ ਹਾਂ। ਮੈਂ ਆਪਣੇ ਹੀ ਭਗਤਾਂ ਦਾ ਸੇਵਕ ਬਣ ਗਿਆ ਹਾਂ। ਆਮ ਮਨੁੱਖ ਜਿਹੜਾ ਹੈ ਉਹ ਹਰ ਪ੍ਰਕਾਰ ਦੇ ਡਰਾਂ 'ਚ ਰਹਿੰਦਾ ਹੈ। ਕਦੇ ਉਹਨੂੰ ਆਪਣੀ ਜ਼ਿੰਦਗੀ ਦਾ ਡਰ ਹੈ, ਮੌਤ ਦਾ ਡਰ ਹੈ, ਆਪਣੀਆਂ ਚੀਜ਼ਾਂ ਖੁੱਸ ਜਾਣ ਦਾ ਡਰ ਹੈ, ਨੁਕਸਾਨ ਦਾ ਡਰ ਹੈ। ਪਰ ਜਦੋਂ ਅਸੀਂ ਪ੍ਰਮਾਤਮਾ ਦੀ ਰਜ਼ਾ 'ਚ ਰਾਜ਼ੀ ਰਹਿਣਾ ਸਿੱਖ ਲਈਏ, ਜਦੋਂ ਅਸੀਂ ਨਾਮ ਦੇ ਵੈਰਾਗੀ ਬਣ ਜਾਈਏ, ਗੁਰੂ ਦੇ ਲੜ ਲੱਗ ਜਾਈਏ, ਤਾਂ ਇਹ ਡਰ ਸਾਡੇ ਖਤਮ ਹੋ ਜਾਂਦੇ ਆ। ਇੰਜ ਲੱਗਦਾ ਕਿ ਜਿਵੇਂ ਕਾਲ ਦੇ ਹੱਥੋਂ ਅਸੀਂ ਕੁਹਾੜਾ ਹੀ ਖੋਹ ਲਿਆ ਹੋਵੇ। ਜਿਹੜੇ ਕੁਹਾੜੇ ਦੇ ਨਾਲ ਕਾਲ ਸਾਨੂੰ ਡਰਾਉਂਦਾ ਸੀ, ਗੁਰੂ ਦੀ ਸਹਾਇਤਾ ਨਾਲ ਅਸੀਂ ਉਹ ਕੁਹਾੜਾ ਹੀ ਖੋਹ ਲੈਂਦੇ ਹਾਂ। ਪ੍ਰਭੂ ਦੀ ਰਜ਼ਾ ਦੇ ਵਿੱਚ ਸਾਡਾ ਯਕੀਨ ਬੱਝ ਜਾਂਦਾ ਹੈ ਤੇ ਹਰ ਤਰ੍ਹਾਂ ਦਾ ਡਰ ਸਾਡੇ ਅੰਦਰੋਂ ਖਤਮ ਹੋ ਜਾਂਦਾ ਹੈ। ਹਰ ਪਰਿਸਥਿਤੀ ਨੂੰ ਅਸੀਂ ਖਿੜੇ ਮੱਥੇ ਕਬੂਲਣ ਦੇ ਕਾਬਲ ਹੋ ਜਾਂਦੇ ਹਾਂ।
ਇਹ ਸੰਸਾਰ ਤੇ ਤਬ ਹੀ ਛੂਟੋ, ਜੋ ਮਾਇਆ ਨਹਿ ਲਪਟਾਵੋ। ਮਾਇਆ ਨਾਮ ਗਰਭ ਜੋਨ ਕਾ, ਤਿਹ ਤਜ ਦਰਸ਼ਨ ਪਾਵੋ।
ਇਸ ਸੰਸਾਰ ਦੇ ਬੰਧਨਾਂ ਤੋਂ ਮੇਰੀ ਤਦੋਂ ਹੀ ਖਲਾਸੀ ਹੋ ਸਕਦੀ ਹੈ ਜੇ ਮੈਂ ਮਾਇਆ ਦੇ ਮੋਹ ਵਿੱਚ ਨਾ ਫਸਾਂ। ਮਾਇਆ ਦਾ ਮੋਹ ਹੀ ਜਨਮ ਮਰਨ ਦੇ ਗੇੜ ਵਿੱਚ ਪੈਣ ਦਾ ਮੂਲ ਹੈ। ਇਸ ਨੂੰ ਤਿਆਗ ਕੇ ਹੀ ਪ੍ਰਭੂ ਦਾ ਦੀਦਾਰ ਹੋ ਸਕਦਾ ਹੈ।
ਇਤ ਕਰ ਭਗਤ ਕਰਹਿ ਜੋ ਜਨ, ਤਿਨ ਭਉ ਸਗਲ ਚੁਕਾਈਐ। ਕਹਿਤ ਨਾਮਦੇਉ ਬਾਹਰ ਕਿਆ ਭਰਮੋ, ਇਹ ਸੰਜਮ ਹਰ ਪਾਈਐ।
ਕਹਿੰਦੇ ਇਸ ਤਰੀਕੇ ਨਾਲ ਜਿਹੜਾ ਵੀ ਮਨੁੱਖ ਪ੍ਰਭੂ ਦੀ ਭਗਤੀ ਕਰਦਾ ਹੈ, ਉਹਦਾ ਹਰੇਕ ਕਿਸਮ ਦਾ ਸਹਿਮ ਦੂਰ ਹੋ ਜਾਂਦਾ ਹੈ। ਨਾਮਦੇਵ ਆਖਦਾ ਹੈ, ਹੇ ਭਾਈ, ਭੇਖੀ ਬੈਰਾਗੀ ਬਣ ਕੇ ਬਾਹਰ ਭਟਕਣ ਦਾ ਕੋਈ ਲਾਭ ਨਹੀਂ। ਜਿਹੜੇ ਸੰਜਮ ਅਸਾਂ ਦੱਸੇ ਹਨ, ਇਹਨਾਂ ਸੰਜਮਾਂ ਦੇ ਰਾਹੀਂ ਪਰਮਾਤਮਾ ਦੀ ਪ੍ਰਾਪਤੀ ਹੋ ਸਕਦੀ ਹੈ। ਤੇ ਭਗਤ ਨਾਮਦੇਵ ਜੀ ਨੇ ਸੰਜਮ ਇੱਕ ਹੀ ਦੱਸਿਆ ਕਿ ਮਾਇਆ ਦੇ ਮੋਹ ਵਿੱਚ ਨਾ ਫਸੋ, ਪਰਮਾਤਮਾ ਦੇ ਨਾਮ ਵਿੱਚ ਚਿੱਤ ਜੋੜੋ। ਪਰ ਅਜਿਹਾ ਉਹੀ ਕਰ ਸਕਦਾ ਹੈ ਜਿਸ ਦੇ ਲਈ ਉਸ ਪਰਮਾਤਮਾ ਨੇ ਇਹ ਪਦਵੀ ਹਾਸਲ ਕਰਨੀ ਨਿਰਧਾਰਤ ਕੀਤੀ ਹੋਵੇ, ਜਿਸ ਤੇ ਉਹ ਪਰਮਾਤਮਾ ਆਪ ਮਿਹਰ ਕਰੇ, ਉਹੀ ਉਹਦੇ ਨਾਮ ਦੀ ਮਹਿਮਾ ਗਾ ਸਕਦਾ ਹੈ, ਉਹਦੇ ਨਾਮ ਦੇ ਵਿੱਚ ਜੁੜ ਸਕਦਾ ਹੈ।
ਮਾਰਵਾੜ ਜੈਸੇ ਨੀਰ ਬਾਲਹ, ਬੇਲ ਬਾਲਹ ਕਰਹਲਾ। ਜਿਉ ਕੁਰੰਕ ਨਿਸਨਾਦ ਬਾਲਹਾ, ਤਿਉ ਮੇਰਾ ਮਨ ਰਾਮਈਆ।
ਸ਼ਬਦ ਬਾਲਹਾ ਦਾ ਅਰਥ ਹੈ ਪਿਆਰਾ। ਭਗਤ ਨਾਮਦੇਵ ਜੀ ਕਹਿੰਦੇ ਕਿ ਜਿਵੇਂ ਮਾਰਵਾੜ ਜਾਣੀ ਕਿ ਰੇਗਿਸਤਾਨ, ਰੇਤਲਾ ਦੇਸ, ਉਸ ਰੇਤਲੇ ਦੇਸ ਨੂੰ ਜਿਵੇਂ ਪਾਣੀ ਪਿਆਰਾ ਲੱਗਦਾ ਹੈ। ਬੇਲ ਬਾਲਹਾ ਕਰਹਲਾ, ਕਰਹਲਾ ਤੋਂ ਭਾਵ ਉੱਠ, ਤੇ ਉੱਠ ਨੂੰ ਜਿਵੇਂ ਵੇਲ ਪਿਆਰੀ ਲੱਗਦੀ ਹੈ। ਜਿਉਂ ਕੁਰੰਕ ਨਿਸਨਾਦ ਬਾਲਹਾ, ਜਿਵੇਂ ਹਿਰਨ ਨੂੰ ਰਾਤ ਵੇਲੇ ਘੰਡੇ ਹੇੜੇ ਦੀ ਆਵਾਜ਼ ਪਿਆਰੀ ਲੱਗਦੀ ਹੈ, ਤਿਵੇਂ ਮੇਰੇ ਮਨ ਦੇ ਵਿੱਚ ਸੋਹਣਾ RAM ਪਿਆਰਾ ਲੱਗਦਾ ਹੈ। ਤਿਉ ਮੇਰਾ ਮਨ ਰਾਮਈਆ।
ਤੇਰਾ ਨਾਮ ਰੂੜੋ ਰੂਪ ਰੂੜੋ, ਅਤ ਰੰਗ ਰੂੜੋ ਮੇਰੋ ਰਾਮਈਆ। ਰਹਾਉ।
ਹੇ ਮੇਰੇ ਸੋਹਣੇ RAM, ਤੇਰਾ ਨਾਮ ਸੋਹਣਾ ਹੈ, ਤੇਰਾ ਰੂਪ ਸੋਹਣਾ ਹੈ ਤੇ ਤੇਰਾ ਰੰਗ ਵੀ ਬਹੁਤ ਸੋਹਣਾ ਹੈ।
ਜਿਉ ਧਰਣੀ ਕਉ ਇੰਦਰ ਬਾਲਹਾ, ਕੁਸਮ ਬਾਸ ਜੈਸੇ ਭਵਰਲਾ। ਜਿਉ ਕੋਖਾ ਤਿਉ ਮੇਰਾ ਮਨ ਰਾਮਈਆ।
ਜਿਵੇਂ ਧਰਤੀ ਨੂੰ ਮੀਂਹ ਪਿਆਰਾ ਲੱਗਦਾ ਹੈ, ਭੌਰੇ ਨੂੰ ਫੁੱਲ ਦੀ ਸੁਗੰਧੀ ਪਿਆਰੀ ਲੱਗਦੀ ਹੈ, ਕੋਇਲ ਨੂੰ ਅੰਬ ਪਿਆਰਾ ਲੱਗਦਾ ਹੈ, ਤਿਵੇਂ ਮੇਰੇ ਮਨ ਦੇ ਵਿੱਚ ਸੋਹਣਾ RAM ਪਿਆਰਾ ਲੱਗਦਾ ਹੈ।
ਚਕਵੀ ਕੋ ਜੈਸੇ ਸੂਰ ਬਾਲਹਾ, ਮਾਨਸ ਸਰੋਵਰ ਹੰਸਲਾ। ਜਿਉ ਤਰਣੀ ਕਉ ਕੰਤ ਬਾਲਹਾ, ਤਿਉ ਮੇਰਾ ਮਨ ਰਾਮਈਆ।
ਜਿਵੇਂ ਚਕਵੀ ਨੂੰ ਸੂਰਜ ਪਿਆਰਾ ਲੱਗਦਾ ਹੈ, ਹੰਸ ਨੂੰ ਮਾਨ ਸਰੋਵਰ ਪਿਆਰਾ ਲੱਗਦਾ ਹੈ, ਜਿਵੇਂ ਜਵਾਨ ਇਸਤਰੀ ਨੂੰ ਆਪਣਾ ਖਸਮ ਪਿਆਰਾ ਲੱਗਦਾ ਹੈ, ਤਿਵੇਂ ਮੇਰੇ ਮਨ ਦੇ ਵਿੱਚ ਸੋਹਣਾ।
ਬਾਰਕ ਕੋ ਜੈਸੇ ਖੀਰ ਬਾਲਹਾ, ਚਾਤ੍ਰਿਕ ਮੁਖ ਜੈਸੇ ਜਲ ਧਰਾ। ਮਛਲੀ ਕੋ ਜੈਸੇ ਨੀਰ ਬਾਲਹਾ, ਤਿਉ ਮੇਰਾ ਮਨ ਰਾਮਈਆ।
ਜਿਵੇਂ ਬਾਲਕ ਨੂੰ ਦੁੱਧ ਪਿਆਰਾ ਲੱਗਦਾ ਹੈ, ਪਪੀਹੇ ਦੇ ਮੂੰਹ ਨੂੰ ਬੱਦਲ ਪਿਆਰਾ ਲੱਗਦਾ ਹੈ, ਮੱਛੀ ਨੂੰ ਜਿਵੇਂ ਪਾਣੀ ਪਿਆਰਾ ਲੱਗਦਾ ਹੈ, ਤਿਵੇਂ ਮੇਰੇ ਮਨ ਦੇ ਵਿੱਚ ਸੋਹਣਾ RAM ਪਿਆਰਾ ਲੱਗਦਾ ਹੈ।
ਸਾਧਕ ਸਿੱਧ ਸਗਲ ਮੁਨ ਚਾਹੇ, ਵਿਰਲੇ ਕਾਹੂ ਡੀਠੁਲਾ। ਸਗਲ ਭਵਨ ਤੇਰੋ ਨਾਮ ਬਾਲਹਾ, ਤਿਉ ਨਾਮੇ ਮਨ ਬੀਠਲਾ।
ਜੋਗ ਸਾਧਨਾ ਕਰਨ ਵਾਲੇ, ਜੋਗ ਸਾਧਨਾ ਦੇ ਵਿੱਚ ਪੁੱਗੇ ਹੋਏ ਜੋਗੀ ਤੇ ਸਾਰੇ ਮੁਨੀ ਸੋਹਣੇ RAM ਦਾ ਦਰਸ਼ਨ ਕਰਨਾ ਚਾਹੁੰਦੇ ਨੇ, ਪਰ ਉਸ RAM ਦਾ ਦੀਦਾਰ ਕਿਸੇ ਵਿਰਲੇ ਨੂੰ ਹੀ ਹੁੰਦਾ ਹੈ। ਹੇ ਮੇਰੇ ਸੋਹਣੇ RAM, ਜਿਵੇਂ ਸਾਰੇ ਭਵਨਾਂ ਦੇ ਜੀਵਾਂ ਨੂੰ ਤੇਰਾ ਨਾਮ ਪਿਆਰਾ ਹੈ, ਤਿਵੇਂ ਹੀ ਮੈਂ ਨਾਮੇ ਦੇ ਮਨ ਵਿੱਚ ਤੂੰ ਬੀਠਲ ਪਿਆਰਾ ਲੱਗਦਾ ਹੈ। ਹੁਣ ਇਹ ਸਿਰਫ ਕਹਿਣ ਦੀਆਂ ਗੱਲਾਂ ਨਹੀਂ ਨੇ। ਜਿੰਨੀਆਂ ਵੀ ਉਦਾਹਰਨਾਂ ਭਗਤ ਨਾਮਦੇਵ ਜੀ ਨੇ ਇੱਥੇ ਦਿੱਤੀਆਂ ਨੇ, ਉਹ ਐਸੀਆਂ ਨੇ ਜਿਨ੍ਹਾਂ ਨੂੰ ਵਾਕਿਆ ਹੀ ਧੁਰ ਅੰਦਰ ਤੱਕ ਉਹ ਪ੍ਰੇਮ ਮਹਿਸੂਸ ਹੁੰਦਾ ਹੈ। ਬਾਲਕ ਨੂੰ ਜਦੋਂ ਦੁੱਧ ਮਿਲ ਜਾਂਦਾ ਹੈ ਤਾਂ ਉਹਦੀ ਰੂਹ ਖਿੜ ਜਾਂਦੀ ਹੈ। ਉਹਦੀ ਸਿਰਫ ਭੁੱਖ ਨਹੀਂ ਮਿਟਦੀ, ਸਿਰਫ ਪਿਆਸ ਨਹੀਂ ਮਿਟਦੀ, ਉਹਨੂੰ ਰੂਹ ਦਾ ਸਕੂਨ ਮਿਲਦਾ ਹੈ। ਉਹ ਮਹਿਸੂਸ ਕਰਦਾ ਹੈ ਉਸ ਪਲ ਨੂੰ ਜਦੋਂ ਉਹਨੂੰ ਦੁੱਧ ਮਿਲ ਜਾਂਦਾ ਹੈ। ਬਿਲਕੁਲ ਇਸੇ ਤਰ੍ਹਾਂ ਹੀ ਜਦੋਂ ਸੁੱਕੀ ਧਰਤੀ ਤੇ ਮੀਂਹ ਪੈਂਦਾ ਹੈ ਤਾਂ ਧਰਤੀ ਦੇ ਰੋਮ ਰੋਮ ਨੂੰ ਉਹ ਨਮੀ ਮਹਿਸੂਸ ਹੁੰਦੀ ਹੈ। ਸਾਡਾ ਉਸ ਪ੍ਰਮਾਤਮਾ ਦੇ ਨਾਲ ਪ੍ਰੇਮ ਐਸਾ ਹੋਣਾ ਚਾਹੀਦਾ ਹੈ ਕਿ ਜਿਸ ਪਲ ਵੀ ਸਾਡੇ ਮਨ ਵਿੱਚ ਉਹਦੀ ਯਾਦ ਆਵੇ, ਸਾਡੀ ਰੂਹ ਅੰਦਰ ਤੱਕ ਖਿੜ ਜਾਵੇ, ਅੰਦਰ ਤੱਕ ਅਸੀਂ ਉਸ ਪ੍ਰਮਾਤਮਾ ਦੀ ਯਾਦ ਨੂੰ ਮਹਿਸੂਸ ਕਰ ਪਾਈਏ। ਆਪਣੇ ਜੀਵਨ ਤੇ ਝਾਤੀ ਮਾਰੋ, ਯਾਦ ਕਰੋ ਕੋਈ ਐਸਾ ਪਲ ਜਿਸ ਦਾ ਤੁਹਾਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀ। ਜਦੋਂ ਉਹ ਪਲ ਆਇਆ ਤਾਂ ਤੁਸੀਂ ਕਿੱਦਾਂ ਦਾ ਮਹਿਸੂਸ ਕੀਤਾ? ਬਿਲਕੁਲ ਉਸ ਤਰ੍ਹਾਂ ਦਾ ਹੀ ਸਾਨੂੰ ਅਹਿਸਾਸ ਹੋਣਾ ਚਾਹੀਦਾ, ਅਨੁਭਵ ਹੋਣਾ ਚਾਹੀਦਾ ਹੈ ਜਦੋਂ ਪ੍ਰਮਾਤਮਾ ਦੀ ਯਾਦ ਸਾਡੇ ਹਿਰਦੇ ਵਿੱਚ ਆਵੇ।
ਉਸ ਪਲ ਤੁਸੀਂ ਸਿਰਫ ਮੁਖ ਤੋਂ ਨਹੀਂ ਸੀ ਹੱਸ ਰਹੇ, ਤੁਹਾਡੀ ਰੂਹ ਹੱਸ ਰਹੀ ਸੀ ਜਦੋਂ ਉਹ ਪਲ ਆਇਆ ਸੀ ਜਿਹਦਾ ਤੁਹਾਨੂੰ ਬੇਸਬਰੀ ਨਾਲ ਇੰਤਜ਼ਾਰ ਸੀ। ਭਾਵੇਂ ਉਹ ਤੁਹਾਡੀ ਪਹਿਲੀ ਨੌਕਰੀ ਦਾ ਪੱਤਰ ਸੀ, ਭਾਵੇਂ ਪਹਿਲੀ ਤਨਖਾਹ ਸੀ, ਜਾਂ ਫਿਰ ਕੁਝ ਹੋਰ। ਉਦਾਹਰਨਾਂ ਸਾਰੀਆਂ ਦੁਨਿਆਵੀ ਹੋਣਗੀਆਂ, ਪਰ ਉਹ ਜਿਹੜੀ ਫੀਲਿੰਗ, ਉਹ ਜਿਹੜਾ ਅਨੁਭਵ ਸੀ, ਅਸੀਂ ਉਹਦੇ 'ਤੇ ਧਿਆਨ ਦੇਣਾ ਹੈ ਤੇ ਉਹ ਅਨੁਭਵ ਅਸੀਂ ਦੁਬਾਰਾ ਮਹਿਸੂਸ ਕਰਨਾ ਹੈ, ਪਰ ਇਸ ਵਾਰੀ ਪਰਮਾਤਮਾ ਦੇ ਦੀਦਾਰ 'ਚੋਂ, ਪਰਮਾਤਮਾ ਦੀ ਯਾਦ 'ਚੋਂ।
ਪਹਿਲ ਪੁਰੀਏ ਪੁੰਡਰਕ ਵਣਾ, ਤਾਚੇ ਹੰਸਾ ਸਗਲੇ ਜਨਾ। ਕ੍ਰਿਸ਼ਨਾ ਤੇ ਜਾਨਉ ਹਰ, ਹਰ ਨਾਚੰਤੀ ਨਾਚਣਾ।
ਪਹਿਲਾਂ ਪਹਿਲ ਜੋ ਜਗਤ ਬਣਿਆ ਹੈ ਉਹ ਮਾਨੋ ਕੌਲ ਫੁੱਲਾਂ ਦਾ ਖੇਤ ਹੈ। ਸਾਰੇ ਜੀ ਜੰਤ ਉਹਨਾਂ ਕੌਲ ਫੁੱਲਾਂ ਦੇ ਖੇਤ ਦੇ ਵਿੱਚ ਹੰਸ ਹਨ। ਪਰਮਾਤਮਾ ਦੀ ਇਹ ਰਚਨਾ ਨਾਚ ਕਰ ਰਹੀ ਹੈ, ਇਹ ਪ੍ਰਭੂ ਦੀ ਮਾਇਆ ਦੀ ਪ੍ਰੇਰਨਾ ਤੋਂ ਸਮਝੋ।
ਪਹਿਲ ਪੁਰ ਸਾਬਰਾ, ਅਥੋਨ ਪੁਰ ਸਾਧ ਮਰਾ। ਅਸਗਾ ਅਸ ਉਸਗਾ, ਹਰ ਕਾ ਬਾਗਰਾ। ਨਾਚੈ ਪਿੰਦੀ ਮਹਿ ਸਾਗਰਾ। ਰਹਾਉ।
ਪਹਿਲ ਪੁਰੀਏ ਭਾਵ ਕਿ ਪਹਿਲਾਂ ਅਕਾਲ ਪੁਰਖ ਆਪ ਪ੍ਰਗਟ ਹੋਇਆ, ਪੁੰਡਰਕ ਵਣਾ, ਫਿਰ ਅਕਾਲ ਪੁਰਖ ਤੋਂ ਮਾਇਆ ਬਣੀ। ਕਿ ਪਹਿਲਾਂ ਉਹ ਪ੍ਰਮਾਤਮਾ ਆਪ ਪ੍ਰਗਟ ਹੋਇਆ, ਫਿਰ ਉਸਨੇ ਇਹ ਮਾਇਆ ਬਣਾਈ, ਮਾਇਕ ਸੰਸਾਰ ਬਣਾਇਆ। ਫਿਰ ਮਾਇਆ ਦਾ ਤੇ ਅਕਾਲ ਪੁਰਖ ਦਾ ਮੇਲ ਹੋਇਆ। ਇਸ ਤਰ੍ਹਾਂ ਇਹ ਸੰਸਾਰ ਪ੍ਰਮਾਤਮਾ ਦਾ ਇੱਕ ਸੋਹਣਾ ਜਿਹਾ ਬਾਗ ਬਣ ਗਿਆ, ਜਿਹੜਾ ਇਉਂ ਨੱਚ ਰਿਹਾ ਹੈ ਜਿਵੇਂ ਖੂਹ ਦੀਆਂ ਟਿੰਡਾਂ ਦੇ ਵਿੱਚ ਪਾਣੀ ਨੱਚਦਾ ਹੈ। ਭਾਵ ਕਿ ਸੰਸਾਰ ਦੇ ਜੀਵ ਮਾਇਆ ਵਿੱਚ ਮੋਹਿਤ ਹੋ ਕੇ ਦੌੜ ਭੱਜ ਕਰ ਰਹੇ ਨੇ, ਮਾਇਆ ਦੇ ਹੱਥਾਂ ਤੇ ਨੱਚ ਰਹੇ ਨੇ।
ਨਾਚੰਤੀ ਗੋਪੀ ਜਨਾ ਨਈਆ ਤੇ ਬੈਰੇ ਕੰਨਾ। ਤਰਕ ਨ ਚਾ ਭ੍ਰਮੀਆਂ ਚਾ। ਕੇਸਵਾ ਬਚੌਨੀ ਅਈਏ, ਮਈਏ ਏਕ ਆਨ ਜੀਓ।
ਨਚੰਤੀ ਗੋਪੀ ਜੰਨਾ, ਮਾਇਆ ਦੇ ਹੱਥਾਂ ਤੇ ਇਸਤਰੀਆਂ ਤੇ ਪੁਰਖ ਦੋਵੇਂ ਹੀ ਨੱਚ ਰਹੇ ਨੇ।
ਨਈਆ ਤੇ ਬੈਰੇ ਕੰਨਾ, ਪਰ ਇਹਨਾਂ ਦੇ ਵਿੱਚੋਂ ਪਰਮਾਤਮਾ ਤੋਂ ਵੱਖਰਾ ਕੋਈ ਵੀ ਨਹੀਂ। ਕਹਿਣ ਤੋਂ ਭਾਵ ਕਿ ਇਹ ਮਾਇਆ ਵੀ ਉਸ ਪਰਮਾਤਮਾ ਨੇ ਬਣਾਈ ਹੈ, ਇਸਤਰੀਆਂ ਤੇ ਮਰਦ ਵੀ ਉਸ ਪਰਮਾਤਮਾ ਨੇ ਬਣਾਏ ਨੇ, ਤੇ ਇਹਨਾਂ ਇਸਤਰੀਆਂ ਤੇ ਮਰਦਾਂ ਨੂੰ ਮਾਇਆ ਦੇ ਹੱਥਾਂ ਤੇ ਨਚਾ ਵੀ ਉਹ ਪਰਮਾਤਮਾ ਆਪ ਹੀ ਰਿਹਾ ਹੈ। ਤਰਕ ਨ ਚਾ ਭਰਮੀਆਂ ਚਾ, ਕਹਿੰਦੇ ਇਸ ਗੱਲ ਦੇ ਉੱਤੇ ਕੋਈ ਸ਼ੱਕ ਨਾ ਕਰ। ਇਸ ਸੰਬੰਧੀ ਹਰ ਤਰ੍ਹਾਂ ਦਾ ਜਿਹੜਾ ਤੇਰਾ ਭਰਮ ਹੈ ਉਹ ਦੂਰ ਕਰ ਦੇ। ਭਰਮ ਮਨੁੱਖ ਨੂੰ ਕੀ ਹੈ ਕਿ ਉਹ ਆਪਦੀ ਜ਼ਿੰਦਗੀ ਨੂੰ ਆਪ ਚਲਾਉਂਦਾ, ਕਿ ਉਹਦੇ ਕੋਲੇ ਅਕਲ ਹੈ, ਸਮਝ ਹੈ, ਪਰ ਉਹ ਇਹ ਨਹੀਂ ਜਾਣਦਾ ਕਿ ਉਹਦੇ ਕੋਲੇ ਅਕਲ ਤੇ ਸਮਝ ਓਨੀ ਕੁ ਆ ਜਿੰਨੀ ਕੁ ਪਰਮਾਤਮਾ ਨੇ ਉਹਨੂੰ ਬਖਸ਼ੀ ਹੈ। ਹਰ ਮਨੁੱਖ ਨੂੰ ਜਿੰਨੀ ਕੁ ਸਮਝ ਹੈਗੀ ਹੈ ਉਹਨੂੰ ਓਨੀ ਕੁ ਹੀ ਹੈ, ਨਾ ਤਾਂ ਉਹਨੂੰ ਉਦੋਂ ਘੱਟ ਹੋਣੀ ਸੀ ਤੇ ਨਾ ਹੀ ਉਦੋਂ ਵੱਧ ਸਮਝ ਉਹ ਲੈ ਸਕਦਾ। ਇਹ ਸਭ ਉਸ ਪਰਮਾਤਮਾ ਦਾ ਬਣਾਇਆ ਹੋਇਆ ਖੇਡ ਹੈ। ਸਾਨੂੰ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਰਨਾ ਚਾਹੀਦਾ, ਇਹਦੇ ਬਾਬਤ ਹਰ ਤਰ੍ਹਾਂ ਦਾ ਭਰਮ ਜਿਹੜਾ ਉਹ ਦੂਰ ਕਰਨਾ ਚਾਹੀਦਾ ਹੈ। ਕੇਸਵਾ ਬਚਾਉਣੀ ਅਈਏ ਮਈਏ ਏਕ ਆਨ ਜੀਓ। ਹਰੇਕ ਇਸਤਰੀ ਮਰਦ ਦੇ ਵਿੱਚ ਪਰਮਾਤਮਾ ਦੇ ਬਚਨ ਹੀ ਇੱਕ ਰਸ ਹੋ ਰਹੇ ਨੇ। ਹਰੇਕ ਜੀਵ ਦੇ ਵਿੱਚ ਪਰਮਾਤਮਾ ਆਪ ਬੋਲ ਰਿਹਾ ਹੈ।
ਪਿੰਦੀ ਉਬਕਲੇ ਸੰਸਾਰਾ, ਭਰਮ ਭਰਮ ਆਏ ਤੁਮ ਚੇ ਦੁਆਰਾ। ਤੂੰ ਕੁਨ ਰੇ ਮਹਿ ਜੀ ਨਾਮਾ ਹੋ ਜੀ, ਆਲਾ ਤੇ ਨਿਵਾਰਣਾ ਜਮ ਕਾਰਣਾ।
ਹੇ ਭਾਈ, ਜੀਵ ਜਿਹੜੇ ਨੇ ਉਹ ਟਿੰਡਾਂ ਵਰਗੇ ਨੇ, ਸੰਸਾਰ ਸਮੁੰਦਰ ਦੇ ਵਿੱਚ ਡੁਬਕੀਆਂ ਲੈ ਰਹੇ ਨੇ। ਹੇ ਪ੍ਰਭੂ, ਭਟਕ ਭਟਕ ਕੇ ਮੈਂ ਤੇਰੇ ਦਰ ਤੇ ਆ ਡਿੱਗਾ ਹਾਂ। ਹੇ ਪ੍ਰਭੂ ਜੀ, ਜੇ ਤੂੰ ਮੈਨੂੰ ਪੁੱਛੇ ਤੂੰ ਕੌਣ ਹੈ, ਤਾਂ ਮੈਂ ਕੀ ਆਖਾਂਗਾ ਕਿ ਹੇ ਪ੍ਰਮਾਤਮਾ ਜੀ, ਮੈਂ ਨਾਮਾ ਹਾਂ। ਮੈਨੂੰ ਜਗਤ ਦੇ ਜੰਜਾਲ ਤੋਂ, ਜਿਹੜਾ ਕਿ ਜਮਾਂ ਦੇ ਡਰ ਦਾ ਕਾਰਨ ਹੈ, ਉਹਦੇ ਤੋਂ ਬਚਾ ਲਵੋ। ਮੇਰੇ ਅੰਦਰੋਂ ਮਾਇਆ ਦੇ ਮੋਹ ਨੂੰ ਖਤਮ ਕਰ ਦਿਓ, ਮਾਇਕ ਪ੍ਰਵਿਰਤੀ ਨੂੰ ਮੇਰੇ ਅੰਦਰੋਂ ਖਤਮ ਕਰ ਦਿਓ, ਤਾਂ ਕਿ ਹਰ ਤਰ੍ਹਾਂ ਦੇ ਡਰ ਮੇਰੇ ਅੰਦਰੋਂ ਨਾਸ ਹੋ ਜਾਵਣ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 693ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਇੱਕ ਤੇ ਅਸੀਂ ਵੈਰਾਗੀ ਹੋਣ ਬਾਰੇ ਜਾਣਿਆ ਹੈ, ਪ੍ਰਮਾਤਮਾ ਦੀ ਯਾਦ ਨੂੰ ਕਿਸ ਤਰੀਕੇ ਨਾਲ ਮਹਿਸੂਸ ਕਰਨਾ, ਕਿਸ ਤੀਬਰਤਾ ਦੇ ਨਾਲ ਮਹਿਸੂਸ ਕਰਨਾ, ਇਹ ਅਸੀਂ ਜਾਣਿਆ।
ਕਿ ਉਸ ਦੀ ਯਾਦ ਸਾਡੀ ਰੂਹ ਤੱਕ ਨੂੰ ਟੁੰਬੇ। ਪਰਮਾਤਮਾ ਨੇ ਕਿਸ ਤਰ੍ਹਾਂ ਇਸ ਸ੍ਰਿਸ਼ਟੀ ਨੂੰ ਸਿਰਜਿਆ ਤੇ ਫਿਰ ਸ੍ਰਿਸ਼ਟੀ ਦੇ ਕਣ ਕਣ ਵਿੱਚ ਆਪ ਸਮਾਇਆ, ਕਿਵੇਂ ਉਹਨੇ ਮਾਇਆ ਤਿਆਰ ਕੀਤੀ, ਜੀਵ ਤਿਆਰ ਕੀਤੇ ਤੇ ਜੀਵਾਂ ਨੂੰ ਮਾਇਆ ਦੇ ਹੱਥਾਂ ਤੇ ਨਚਾਇਆ ਹੈ। ਜੀਵ ਦੀ ਕਿੰਨੀ ਕੁ ਪੁੱਗਤ ਹੈ ਤੇ ਕਿੰਨੀ ਕੁ ਨਹੀਂ, ਇਹ ਅਸੀਂ ਜਾਣਿਆ। ਵੀਡੀਓ ਦੀ ਸਮਾਪਤੀ ਤੋਂ ਪਹਿਲਾਂ ਇੱਕ ਸੂਚਨਾ ਤੁਹਾਡੇ ਤੱਕ ਪਹੁੰਚਦੀ ਕਰੀਏ ਕਿ ਪਿਛਲੇ ਦਿਨੀ ਸਰੀਰ ਨੂੰ ਕੁਝ ਅਲਾਮਤਾਂ ਨੇ ਜਕੜ ਲਿਆ ਸੀ, ਪਰ ਪ੍ਰਮਾਤਮਾ ਦੀ ਕਿਰਪਾ ਨਾਲ ਹੁਣ ਠੀਕ ਹਾਂ ਤੇ ਜੋ ਇਸ ਕਾਰਜ ਦੇ ਵਿੱਚ ਵੱਡੇ ਗੈਪ ਪੈ ਗਏ ਨੇ ਉਹਨਾਂ ਦੀ ਪੂਰਤੀ ਕਰਨ ਦੀ ਕੋਸ਼ਿਸ਼ ਕਰਾਂਗੇ। ਅਗਲੀਆਂ ਕੁਝ ਵੀਡੀਓਜ਼ ਜਲਦੀ ਲੈ ਕੇ ਆਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।